ਬਾਰਾਂ ਬਾਰਾਂ ਕਬੱਡੀਆਂ ਸਾਰੇ ਮੈਚਾਂ ਦੀਆਂ, ਪਰ ਪਹਿਲੇ ਮੈਚ ਦਾ ਤੁਸੀਂ ਫੈਸਲਾ ਕਰਦੇ ਹੋ। ਲਓ ਇਸ ਵੇਲੇ ਕਬੱਡੀ ਸੈਦੋ ਵੱਲੋਂ ਪੈ ਚੁੱਕੀ ਇਸ ਨੌਜਵਾਨ ਦੀ। ਵੇਖਦੇ ਵੀ ਇੱਕ ਪਾਸੇ ਇਹ ਬਘੇਲੇ ਦੀ ਧਰਤੀ ਦਾ ਨਾਰਾ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ, ਲੰਡਿਆਂ ਦਾ ਤਾਰ, ਔਰ ਦੂਜੇ ਪਾਸੇ ਵੇਖਦਾ ਵੀ ਬਘੇਲੇ ਦਾ ਨਾਰਾ, ਦੋਨੇ ਮੋਗੇ ਜ਼ਿਲ੍ਹੇ ਨੂੰ ਬਿਲੋਂਗ ਕਰਦੇ ਨੇ। ਇਸ ਵੇਲੇ ਫੜਿਆ ਹੋਇਆ ਗੁੱਟ ਔਰ ਪੁਆਇੰਟ ਮੇਰੇ ਵੀਰੋ ਸੈਦੋ ਦੀ ਟੀਮ ਦੇ ਹਿੱਸੇ ਜਾ ਜੁੜਿਆ। ਪੁਆਇੰਟ ਸੈਦੋ ਦੀ ਟੀਮ ਦੇ ਹਿੱਸੇ ਜਾ ਜੁੜਿਆ।
ਰੁਪਿੰਦਰ ਆਪਦੇ ਪਿੰਡ ਵਾਲੇ ਖਿਡਾਰੀਆਂ ਨੂੰ ਸਾਈਡ ਤੇ ਕਰਕੇ ਬਹਾ ਦੇ, ਇੱਧਰ ਦਿਸਦਾ ਨਹੀਂ ਕੁਛ।
ਇਹਨਾਂ ਦੀ ਪ੍ਰੋਬਲਮ ਵੀ ਸੁਣ ਲਓ,
ਪ੍ਰੋਬਲਮ ਸੁਣਾ ਦੇਣ ਨਾ, ਵਿਚਾਲੇ ਨਾ ਖੜਨ।
ਲਓ ਇਸ ਵੇਲੇ ਵੇਖਦਾ ਵੀ ਰਣਜੀਤ ਘੋੜਾ ਨੌਜਵਾਨ ਗੱਭਰੂ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਸਾਹਮਣੇ ਚਾਰ ਜਾਫੀ ਨੇ, ਇੱਕ ਪਾਸੇ ਵੇਖਦਾ ਵੀ ਲੰਡਿਆਂ ਦੀ ਧਰਤੀ ਦਾ ਜੰਟਾ ਨੌਜਵਾਨ ਬੱਦੋਵਾਲ ਦੇ ਕਬੱਡੀ ਕੱਪ ਦਾ ਕਹਿੰਦੇ ਬੈਸਟ ਜਾਫੀ ਮੇਰੇ ਵੀਰੋ ਨੈਨੋਕਾਰ ਜੇਤੂ ਰਿਹਾ, ਔਰ ਦੂਜੇ ਪਾਸੇ ਫਿਰ ਵੇਖਦਾ ਵੀ ਇਹ ਰਣਜੀਤ ਘੋੜਾ। ਲਓ ਰਣਜੀਤ ਘੋੜਾ ਮੇਰੇ ਵੀਰੋ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ ਆਪਣੀ ਟੀਮ ਦੇ ਲਈ। ਔਰ ਫਿਰ ਵੇਖਦਾ ਵੀ ਅਗਲੀ ਕਬੱਡੀ ਮਾਣੂ ਕਹਿੰਦਾ ਸੱਤਾ ਮੇਰੇ ਵੀਰੋ, ਸਰਦਾਰ ਸਾਧੂ ਸਿੰਘ ਬਰਾੜ ਤੋਂ ਕਬੱਡੀ ਦੀਆਂ ਬਰੀਕੀਆਂ ਸਿੱਖੀਆਂ ਨੇ, ਕਬੱਡੀ ਦੀਆਂ ਮੱਤਾਂ ਨੇ, ਔਰ ਫਿਰ ਵਾਹਿਗੁਰੂ ਕਿਰਪਾ ਕਰੇ ਇਸ ਸਾਲ ਇਹ ਨੌਜਵਾਨ ਕੈਨੇਡਾ ਦੇ ਖੇਡ ਮੈਦਾਨਾਂ ਦੇ ਵਿੱਚ ਜ਼ਰੂਰ ਖੇਡੇ। ਮਨਪ੍ਰੀਤ ਸਿੰਘ ਨੱਟੂ ਇਸ ਵੇਲੇ ਪੂਰੀ ਕੋਸ਼ਿਸ਼ ਕਰਦਾ ਹੈ ਜੱਫਾ ਲਾਉਣ ਦੀ। ਵਾਹ ਓਏ ਨੌਜਵਾਨ ਹੈ, ਨਹੀਂ ਰੀਸਾ, ਔਰ ਪੁਆਇੰਟ ਮਾਣੂ ਕਹਿੰਦੇ ਸੱਤੇ ਨੌਜਵਾਨ ਦੇ ਹਿੱਸੇ ਜੁੜਦਾ ਹੋਇਆ। ਚੱਲ ਵੀ ਨਾਰੇ ਪਾ ਵੀ ਨੌਜਵਾਨਾਂ ਕਬੱਡੀ। ਡਰੋਲੀ ਭਾਈ ਦੇ ਲਾਗੇ ਮੇਰੇ ਵੀਰੋ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੀ ਚਰਨਾਂ ਦੀ ਛੋਹ ਪ੍ਰਾਪਤ ਧਰਤੀ। ਆਓ ਫਿਰ ਇਹ ਮੇਰੇ ਵੀਰੋ ਪਿੰਡ ਬਘੇਲਾ ਔਰ ਨਾਰਾ ਨਾ ਸਾਹਮਣੇ ਦੌਧਰ ਦਾ ਵਰਿੰਦਰ, ਨਾਲ ਕਹਿੰਦੇ ਨੇ ਵੀ ਲੰਡਿਆਂ ਦਾ ਤਾਰ, ਮੈਂ ਚਿੱਠੀ ਲੰਡਨੋਂ ਲਿਖਦਾ ਤਾਰਾ, ਪਿੰਡ ਦਾ ਹਾਲ ਸੁਣਾ ਦੀ ਯਾਰਾ। ਇੱਕ ਪਾਸੇ ਕਹਿੰਦੇ ਲੰਡਿਆਂ ਦਾ ਤਾਰਾ ਲਾਉਂਦਾ ਹੋਇਆ ਜੱਫਾ, ਬੱਲੇ ਬੱਲੇ ਹੋ ਗਈ ਮਿੱਤਰੋ। ਵਾਹ ਵਾਹ ਗੱਭਰੂਆ ਸੈਦੋ, ਉਧਰ ਸੈਦੋ ਦੀ ਟੀਮ ਵੱਲੋਂ ਵੇਖਦਾ ਵੀ ਨਾਰੇ ਦੀ ਪਈ ਹੋਈ ਕਬੱਡੀ। ਏ ਬੱਲੇ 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 ਹੋ ਗਈ ਮਿੱਤਰੋ। ਆ ਲਓ ਜੀ ਪੁਆਇੰਟ ਜਾਫੀ ਦਾ, ਪੁਆਇੰਟ ਜਾਫੀ ਦਾ।
ਤੀਹ ਸਕਿੰਟਾਂ ਦਾ ਪੁਆਇੰਟ ਦਿੱਤਾ ਜੀ, ਤੀਹ ਸਕਿੰਟਾਂ ਦਾ।
Hello hello.
ਰੂਟਰ ਨਹੀਂ ਵੱਜਿਆ ਜੀ, ਤੀਹ ਸਕਿੰਟਾਂ ਦਾ ਪੁਆਇੰਟ ਆ।
ਦੇ ਲਈ ਵਾਧਾ ਹੋਇਆ। ਪਹਿਲੀ ਵਰੇਸ ਦੇ ਵਿੱਚ ਜਦੋਂ ਜਲਾਲ ਵਾਲਾ ਬੱਬੂ ਕਹਿੰਦੇ ਖੇਡਣ ਖੇਡਣ ਲੱਗਿਆ ਤੇ ਇਹੋ ਜਿਹਾ ਸਰੀਰ ਸੀਗਾ ਨੌਜਵਾਨ ਦਾ, ਔਰ ਅੱਜ ਗੱਲ ਵੱਖਰੀ ਹੈ। ਉਹ ਮੇਰੇ ਆਉਂਦਾ ਹੋਇਆ ਕਬੱਡੀ ਵਰਿੰਦਰ ਲੰਡਿਆਂ ਦੀ ਧਰਤੀ ਦਾ। ਇਸ ਵੇਲੇ ਪੈ ਚੁੱਕੀ ਜੀਤਾ ਉਨੱਤੀ ਤਰੀਕ ਹੋਵੇਗੀ ਸੈਦੋ ਦੇ ਖੇਡ ਮੇਲੇ ਦੀ। ਆਓ ਫਿਰ ਜਿੱਥੇ ਵੱਡੇ ਮਾਨ ਸਨਮਾਨ ਹੋਣਗੇ। ਔਰ ਪੁਆਇੰਟ ਮੇਰੇ ਵੀਰੋ ਸੈਦੋ ਕਹਿੰਦੀ ਟੀਮ ਦੇ ਹਿੱਸੇ ਜੁੜਦਾ ਹੋਇਆ, ਪੁਆਇੰਟ ਮੇਰੇ ਵੀਰੋ ਸੈਦੋ ਦੇ ਹਿੱਸੇ ਜੁੜਦਾ ਹੋਇਆ। ਅਗਲਾ ਮੈਚ ਜੰਗੀਆਣਾ ਤੇ ਇੰਦਗੜ੍ਹ ਦੀਆਂ ਟੀਮਾਂ ਦੇ ਦਰਮਿਆਨ ਖੇਡਿਆ ਜਾਣਾ ਹੈ। ਜੰਗੀਆਣਾ ਤੇ ਇੰਦਗੜ੍ਹ।
ਆ ਦੇ
ਲਓ ਇਸ ਵੇਲੇ ਰਣਜੀਤ ਘੋੜੇ ਦੀ ਪਈ ਹੋਈ ਕਬੱਡੀ ਮੇਰੇ ਵੀਰੋ। ਵੇਖਦਾ ਵੀ ਚਾਰ ਜਾਫੀ ਨੇ, ਉਧਰ ਮੁਕਾਬਲਾ ਮੇਰੇ ਵੀਰੋ ਸਖਤ ਹੋ ਚੁੱਕਿਆ ਹੈ ਔਰ ਪੁਆਇੰਟ ਨੌਜਵਾਨ ਗੱਭਰੂ ਰੇਡਰ ਦੇ ਹਿੱਸੇ ਜੁੜਦਾ ਹੋਇਆ। ਕਰ ਖਾ ਕੇ ਕਬੱਡੀ ਹੈ, ਖੇਡ ਹੁੰਦੀ ਹੈ ਐਵੇਂ ਕੋਈ ਖੂਬਸੂਰਤ ਪੁਆਇੰਟ ਲੱਗੇ ਵਾਪਸ ਜਾਂਦਾ ਹੋਇਆ ਆਪਣੀ ਟੀਮ ਦੇ ਲਈ।
ਹੈਲੋ
ਚੱਲ ਵੀ ਵਰਿੰਦਰ ਪਾ ਵੀ ਨੌਜਵਾਨਾਂ ਕਬੱਡੀ। ਦੋਨੋਂ ਇੱਕ ਟੀਮ ਦੇ ਵਿੱਚ ਵਰਿੰਦਰ ਨਾਂ ਦੇ ਖਿਡਾਰੀ ਖੇਡ ਰਹੇ ਨੇ। ਸੰਤਰੀ ਨਿੱਕਰ ਪਾਈ ਹੈ। ਇਸ ਵੇਲੇ ਵੇਖਦਾ ਵੀ ਚਾਰ ਜਾਫੀ ਨੇ। ਸੈਦੋ ਦੀ ਟੀਮ ਦੀ ਥੋੜੀ ਘਾਟ ਬਲਜੀਤ ਦੀ, ਮੱਖਣ ਦੀ। ਆਓ ਪੁੱਠੀ ਹੈਗੀ ਮਿੱਤਰੋ, ਹੁਣ ਵੇਖਦੇ ਆਂ ਵੀ ਕੀ ਗੱਲ ਬਣਦੀ। ਇਹ ਪੁੱਠੀ ਕੈਂਚੀ, ਇਹ ਪੁੱਠੀ ਬੜੀ ਡਾਢੀ ਹੁੰਦੀ ਹੈ। ਹੁਣ ਮੇਰੇ ਦਰਸ਼ਕ ਵੀਰੋ ਮਾਰ ਦੋ ਤਾੜੀਆਂ। ਇੱਕ ਪਾਸੇ ਮੁੱਠੀ ਪਰ ਸਰੀਰ ਔਰ ਦੂਜੇ ਪਾਸੇ ਪਹਾੜ ਜਿੱਡਾ ਗੱਭਰੂ। ਇਹ ਆ ਲਓ ਜੀ, ਨਹੀਂ ਰੀਸਾਂ, ਇੱਥੇ ਆ ਗਿਆ ਸਵਾਦ ਆ ਗਿਆ।
ਹੈਲੋ ਬਾਈ, ਬਗੀਚਾ ਇੰਦਗੜ੍ਹ ਦੀ ਟੀਮ ਨੂੰ ਬੇਨਤੀ ਆ ਜੀ, ਬਹਿ ਜਾਓ ਵੀਰ ਬਣ ਕੇ, ਪੰਜ ਸੱਤ ਮਿੰਟਾਂ ਸਿਰਫ ਬਹਿ ਜਾਓ, ਮੈਚ ਦੇਖਣ ਵਾਲਾ ਪਿੱਛੇ ਦਰਸ਼ਕ ਪਰੇਸ਼ਾਨ ਹੁੰਦੇ ਆ।
ਸੌ ਰੁਪਿਆ ਰਾਮ ਸਿੰਘ ਸਰਪੰਚ ਵੱਲੋਂ ਇਸ ਜਾਫੀ ਦੇ ਲਈ ਆਇਆ, ਬਹੁਤ ਬਹੁਤ ਧੰਨਵਾਦ ਕਰਦੇ ਆਂ ਰਾਮ ਸਿੰਘ ਸਰਪੰਚ ਵੱਲੋਂ ਇਸ ਜਾਫੀ।
ਟੈਗ ਜਾਣ ਸਾਰ ਹੋ ਜਾਂਦਾ, ਉਦੋਂ ਟਾਈਮ ਲੱਗ ਜਾਂਦਾ।
ਮਹਿੰਦਰ, ਇਹਨਾਂ ਦੀ ਟੀਮ ਦਾ ਜਿਹੜਾ ਜਲਾਲਾਂ ਦਾ ਕੋਈ ਰੌਲਾ ਯਾਰ, ਜਿਹੜੀ ਫੈਸਲਾ ਕਮੇਟੀ ਉਹ ਹੁਣ ਕੰਮ ਕਰੇ।
ਕੀ ਰੌਲਾ ਜੀ ਇਹਨਾਂ ਦਾ?
ਇਹਨਾਂ ਦੀ ਗੱਲ ਸੁਣੋ ਯਾਰ ਆ ਕੇ।
ਅਜਮੇਰ ਵੀਰ ਬਾਹਰ ਆ ਜਾ,
ਅਜਮੇਰ ਉੱਥੇ ਜਾ ਕੇ ਵੀਰੇ ਤੂੰ ਫਾਇਦਾ ਦੱਸ ਪੱਖ।
ਆ ਜਾ ਅਜਮੇਰ, ਆ ਸਟੇਜ ਤੇ ਆ ਜਾਓ,
ਬਸ ਠੀਕ ਹੈ, ਇੱਥੇ ਤੁਹਾਡੀ ਗੱਲ ਸੁਣੋ ਵੀਰੇ।
ਥੱਲੜੀ ਸਟੇਜ ਤੇ ਅਜਮੇਰ।
ਵਿਸਲ ਨਾ ਪਾਵਾਂ ਗਲ ਚ ਮੈਂ ਹਨਾ।
ਲਓ ਇਸ ਵੇਲੇ ਨੀਲੇ ਦੀ ਪਈ ਹੋਈ ਕਬੱਡੀ, ਉਧਰ ਵਰਿੰਦਰ ਇਧਰ ਨੀਲਾ, ਦੋਨੋਂ ਸੁਪਰਸਟਾਰ ਖਿਡਾਰੀ ਮੇਰੇ ਵੀਰੋ। ਇੱਕ ਕਹਿੰਦੇ ਇੱਕ ਨੌਜਵਾਨ ਨੇ ਫਰੇਜਰ ਵੈਲੀ ਤੋਂ ਸ਼ੁਰੂਆਤ ਕੀਤੀ ਤੇ ਠੂਰ ਦੇ ਕਬੱਡੀ ਕੱਪ ਤੇ ਐਟਮ ਦਾ ਖਿਤਾਬ ਮਿਲਿਆ ਇਸ ਨੌਜਵਾਨ ਨੂੰ, ਸੈਦੋਕੇ ਦੇ ਨੀਲੇ ਨੂੰ। ਕੋਈ ਐਟਮ ਬਣ ਜਾਂਦਾ, ਕੋਈ ਬੰਬ ਬਣ ਜਾਂਦਾ।
ਕੋਈ ਮੇਰੇ ਵੀਰੋ ਘੋੜਾ ਬਣ ਜਾਂਦਾ ਹੈ। ਇਹ ਕਹਿੰਦੇ ਕਬੱਡੀ ਦੇ ਵੱਖੋ ਵੱਖਰੇ ਨਾਂ ਨੇ। ਲਓ ਕਮਲ ਲੰਡਿਆਂ ਦਾ ਇਸ ਵੇਲੇ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਇੱਧਰ ਕਹਿੰਦੇ ਮਾਨ ਸਨਮਾਨ ਜਾਫੀ ਦੇ ਲਈ ਰਾਮ ਸਿੰਘ ਸਰਪੰਚ ਵੱਲੋਂ, ਉਧਰ ਕਹਿੰਦੇ ਪਈ ਹੋਈ ਕਬੱਡੀ ਇਹ ਮਨਪ੍ਰੀਤ ਮੇਰੇ ਵੀਰੋ, ਇਸ ਨੌਜਵਾਨ ਨੂੰ ਨੱਟੂ ਕਹਿੰਦੇ ਨੇ। ਇਹ ਜ਼ੋਰ ਬੜਾ ਕਰਾਉਂਦਾ ਰੇਡਰਾਂ ਦਾ ਮੇਰੇ ਵੀਰੋ, ਬੜਾ ਜੁਰਮਾਨਾ ਜਾਫੀ ਜਿਵੇਂ ਪੰਜਾਬੀ ਦੀ ਕਹਾਵਤ ਹੈ। ਇੱਕ ਪਾਸੇ ਵੇਖਦੇ ਆ ਵੀ ਨੌਜਵਾਨ ਇਹ ਲੰਡਿਆਂ ਵਾਲਾ ਕਮਲ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ ਆਪਣੀ ਟੀਮ ਦੇ ਲਈ। ਵਾਹ ਓਏ ਨੌਜਵਾਨ, ਨਹੀਂ ਰੀਸਾਂ ਖੇਡ ਕਬੱਡੀ ਮੁੱਢ ਤੋਂ ਹੀ ਜਿੰਦ ਜਾਨ ਪੰਜਾਬੀਆਂ ਦੀ। ਰਾਮ ਸਿੰਘ ਸਰਪੰਚ ਵੱਲੋਂ ਰੇਡਰ ਦੇ ਲਈ ਸੌ ਰੁਪਏ ਦਾ ਮਾਨ ਸਨਮਾਨ ਆਇਆ ਲੰਡਿਆਂ ਵਾਲੇ ਕਮਲ ਦੇ ਲਈ। ਇਧਰ ਕਹਿੰਦੇ ਸਮਾਜ ਸੇਵੀ ਵੀ ਹੈ, ਸੇਵਾ ਕਰਦਾ ਦੇਸ਼ ਦੀ। ਉਧਰ ਮੇਰਾ ਖਿਆਲ ਹੈ ਵੀ ਮਾਨ ਸਨਮਾਨਯੋਗ ਸ਼ਖਸੀਅਤਾਂ ਵੀ ਸਟੇਜ ਤੇ ਬੈਠੀਆਂ ਨੇ। ਇੱਕ ਪਾਸੇ ਘੋੜਾ ਮੇਰੇ ਵੀਰੋ, ਰੇਡਰ ਦੇ ਲਈ ਸੌ ਰੁਪਿਆ ਰਾਮ ਸਿੰਘ ਸਰਪੰਚ ਵੱਲੋਂ ਇਹ ਆਇਆ ਰਣਜੀਤ ਘੋੜੇ ਦੇ ਲਈ, ਬਹੁਤ ਬਹੁਤ ਧੰਨਵਾਦ। ਲਓ ਅਗਲੀ ਪਈ ਹੋਈ ਕਬੱਡੀ ਮਾਣੂਕਿਆਂ ਵਾਲੇ ਸੱਤੇ ਨੌਜਵਾਨ ਦੀ। ਚਾਰ ਜਾਫੀ ਨੇ, ਇੱਕ ਦੋ ਤਿੰਨ ਮੇਰੇ ਵੀਰੋ। ਹੁਣ ਚੌਂ ਜਾਫੀਆਂ ਦੇ ਵਿੱਚੋਂ ਵੇਖਦਾ ਬਿਜਲੀ ਬੋਰਡ ਦੇ ਕਰੰਟ ਵਾਂਗੂ ਚੁੰਬੜ ਗਿਆ ਨੌਜਵਾਨ, ਔਰ ਥੋੜੀ ਗਲਤੀ, ਥੋੜੀ ਗਲਤੀ, ਔਰ ਸੌ ਰੁਪਿਆ ਹੋਰ ਇਸ ਨੌਜਵਾਨ ਦੇ ਲਈ ਰਾਮ ਸਿੰਘ ਸਰਪੰਚ ਵੱਲੋਂ ਆਇਆ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੰਗੀਆਣਾ ਤੇ ਇੰਦਗੜ੍ਹ ਦੀਆਂ ਟੀਮਾਂ ਅਗਲੇ ਮੁਕਾਬਲੇ ਦੇ ਲਈ ਤਿਆਰ ਰਹਿਣਗੀਆਂ। ਜੰਗੀਆਣਾ ਵਰਸਸ ਇੰਦਗੜ੍ਹ। ਚੰਦ ਬਾਜਾ ਬਾਈ ਚ ਹੈ ਮੇਰੇ ਵੀਰੋ। ਔਰ ਫਿਰ ਦੇਖਦੇ ਹਾਂ ਵੀ ਅਗਲੀ ਪਈ ਹੋਈ ਕਬੱਡੀ, ਥੋੜਾ ਸਾਈਡ ਤੇ ਹੋ ਜਾਓ ਮੇਰੇ ਵੀਰ, ਕਿਉਂਕਿ ਕਿਸੇ ਦੇ ਵਿਚਾਲੇ ਓਹਲਾ ਨਹੀਂ ਬਣਨਾ ਚਾਹੀਦਾ। ਇੱਕ ਪਾਸੇ ਕਹਿੰਦੇ ਨਾਰੇ ਦੀ ਪਈ ਹੋਈ ਕਬੱਡੀ, ਇਹ ਅੰਬੀ ਹਠੂਰ ਇੰਟਰਨੈਸ਼ਨਲ ਕਬੱਡੀ ਕਲੱਬ ਮੋਗੇ ਦੇ ਲਈ ਖੇਡਦਾ, ਕਹਿੰਦੇ ਟੌਪ ਦੀ ਟੀਮ ਦੀ ਟੀਮ ਦੇ ਲਈ ਖੇਡਦਾ। ਇੱਕ ਪਾਸੇ ਦੋਨੋਂ ਵੀਰੋ ਮੋਗੇ ਜ਼ਿਲ੍ਹੇ ਨੂੰ ਬਿਲੋਂਗ ਕਰਦੇ ਨੇ। ਇਹ ਆਹ ਲਓ ਜੀ, ਮਾਰ ਦਿਓ ਤਾੜੀਆਂ। ਪੁਆਇੰਟ ਸੈਦੋ ਦਾ ਹੈ।
ਹੈਲੋ,
ਰੇਡਰ ਦੇ ਲਈ ਸੌ ਰੁਪਿਆ ਰਾਮ ਸਿੰਘ ਸਰਪੰਚ।
ਆ ਖਿਡਾਰੀਆਂ ਨੂੰ ਬਿਠਾ ਦਿਓ ਰਾਮ, ਲੋਕਾਂ ਦਾ ਦਿਖਦਾ ਨਹੀਂ ਮਗਰ।
ਵਰਿੰਦਰ, ਵਰਿੰਦਰ ਮੇਰੇ ਵੀਰੋ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਨੌਜਵਾਨ ਗੱਭਰੂ ਵਰਿੰਦਰ। ਵਾਹ ਓਏ ਨੌਜਵਾਨ, ਹੁਣ ਵੇਖਦਾ ਵੀ ਚਾਰ ਜਾਫੀ ਸੌ ਰੁਪਿਆ ਆਊਗਾ, ਉਧਰ ਪੁੱਠੀ ਕੈਂਚੀ, ਏ ਆ ਵਾਹ ਓਏ ਨੌਜਵਾਨ। ਐਵੇਂ ਨਹੀਂ ਮੱਖਣ ਅਲੀ ਨੇ ਗੱਲ ਕੀਤੀ ਕਿ ਵੇਖਣ ਵਾਲੇ ਜੱਫੇ ਨੇ ਬਲਜੀਤ ਤੇ ਜੀਤੇ ਦੇ, ਵੇਖਣ ਵਾਲੇ ਜੱਫੇ ਨੇ ਬਲਜੀਤ ਤੇ ਜੀਤੇ ਦੇ। ਗੱਲ ਹੋਈ ਇਸ ਨੌਜਵਾਨ ਦੀ, ਸ਼ੀਰੇ ਨੇ ਗੀਤ ਲਿਖਿਆ ਸੈਦੋਕੇ ਵਾਲੇ ਨੇ, ਉਹ ਵੀ ਮੇਰੇ ਵੀਰੋ ਉਸ ਗੀਤ ਨੂੰ ਜਨਮ ਦੇਣ ਵਾਲਾ ਉਸੇ ਪਿੰਡ ਦਾ। ਤੇ ਗਾਉਣ ਵਾਲਾ ਕੌਣ? ਉਹ ਕਹਿੰਦੇ ਅੰਗਰੇਜ਼ ਅਲੀ ਲੈ ਵੀ ਜੀਤੇ, ਤੇਰੇ ਲਈ ਸੌ ਰੁਪਏ ਦਾ ਮਾਨ ਸਨਮਾਨ ਆਇਆ, ਬਹੁਤ ਬਹੁਤ ਧੰਨਵਾਦ ਹੈ। ਹਰਵਿੰਦਰ ਸਿੰਘ ਸਾਡਾ ਵੀਰ ਹਰਵਿੰਦਰ ਸਿੰਘ ਵੱਲੋਂ ਸੌ ਰੁਪਿਆ ਜਾਫੀ ਦੇ ਲਈ ਆਇਆ ਜੀਤੇ ਸੈਦੋਕੇ ਵਾਲੇ ਦੇ ਲਈ। ਇਸ ਕਬੱਡੀ ਤੇ ਵੀ ਸੌ ਰੁਪਿਆ ਲੱਗ ਗਿਆ ਰਾਮ ਸਿੰਘ ਸਰਪੰਚ ਦਾ। ਉਧਰ ਕਹਿੰਦੇ ਇਹ ਆ ਲਓ ਜੀ, ਹੁਣ ਵੇਖੋ ਇੱਕ ਪਾਸੇ ਵਰਿੰਦਰ, ਦੂਜੇ ਪਾਸੇ ਨੀਲਾ, ਇੱਕ ਪਾਸੇ ਜਸਕਰਨ ਸਿੰਘ ਨੀਲਾ ਸੈਦੋਕੇ ਦਾ ਤੇ ਦੂਜੇ ਪਾਸੇ ਵਰਿੰਦਰ। ਹਟੋ ਨੌਜਵਾਨ, ਸੌ ਰੁਪਿਆ ਜਾਫੀ ਦਾ, ਉੱਠੋ ਗੱਭਰੂਆ ਨੌਜਵਾਨ। ਇਹ ਮੇਰੇ ਵੀਰੋ ਬੜੇ ਲੰਬੇ ਦਿਨਾਂ ਬਾਅਦ ਅੱਜ ਪਹਿਲੀ ਵਾਰ ਖੇਡਣ ਲੱਗਿਆ ਨੌਜਵਾਨ ਜਾਫੀ, ਰੇਡਰ ਸੌਰੀ ਨੀਲਾ। ਰੇਡ ਤੇ ਸੌ ਰੁਪਿਆ ਲੱਗ ਗਿਆ ਰਾਮ ਸਿੰਘ ਸਰਪੰਚ ਵੱਲੋਂ ਇਸ ਕਬੱਡੀ ਤੇ ਮੇਰੇ ਵੀਰੋ ਸੌ ਰੁਪਿਆ ਲੱਗ ਗਿਆ।
ਹੁਣ ਵੇਖਦੇ ਆਂ ਵੀ ਕੀ ਗੱਲ ਬਣਦੀ ਮੇਰੇ ਵੀਰੋ ਇਸ ਖੇਡ ਮੈਦਾਨ ਦੇ ਵਿੱਚ। ਉਧਰ ਮਨਪ੍ਰੀਤ ਨੱਟੂ, ਇਧਰ ਕਹਿੰਦੇ ਸੱਤਾ ਮਾਣੂਕਿਆਂ ਦਾ। ਵਾਹ ਓਏ ਨੌਜਵਾਨ ਹੈ। ਇਧਰ ਰੇਡਰ ਦੇ ਲਈ ਸੌ ਰੁਪਿਆ। ਇਹ ਰਾਮ ਸਿੰਘ ਜੀ, ਤੁਸੀਂ ਆਪ ਹੀ ਆਪਦੇ ਮਾਇਆ ਦੇ ਗੱਫੇ ਆ ਜਿਹੜੇ ਉਹ ਰੇਡਰ ਨੂੰ ਦੇ ਦਿਓ।
ਹੈਲੋ, ਜਦੋਂ ਆ ਮੈਚ ਸਮਾਪਤ ਹੋਗਾ, ਲਖਵੀਰ ਸੇਵਾਵਾਂ ਕਿਸੇ ਨੂੰ ਹੋਰ ਦੇ ਕੇ ਸਾਡੇ ਨਾਲ ਸੰਪਰਕ ਕਰੇ। ਕੋਈ ਰੇਡਾਂ ਦਾ ਰੌਲਾ ਜਲਾਲ ਦਾ ਤੇ ਬੁਰਜ
ਬੁਰਜ ਅਮੀਰੇ ਦਾ। ਇੱਧਰ ਪੁਆਇੰਟ ਰੇਡਰ ਦਾ। ਲੈ ਵੀ ਨੌਜਵਾਨਾਂ, ਰਾਮ ਸਿੰਘ ਸਰਪੰਚ ਵੱਲੋਂ ਤੈਨੂੰ ਸੌ ਰੁਪਿਆ ਦੇ ਦਿੰਨੇ ਆਪਾਂ। ਉਧਰ ਹਰਵਿੰਦਰ ਸਾਡੇ ਵੀਰ ਵੱਲੋਂ ਮਾਨ ਸਨਮਾਨ ਇਸ ਰੇਡ ਤੇ। ਫੇਰ ਮੇਰੇ ਵੀਰੋ, ਆਹ ਵੇਖੋ, ਕਬੱਡੀ ਦੇ ਵਿੱਚ ਮੀਂਹ ਵਰਦਾ। ਕਾਹਦਾ ਵਰਦਾ? ਪੈਸਿਆਂ ਦਾ। ਨਿੱਕੀ ਨਿੱਕੀ ਕਣੀ ਦਾ ਮੀਂਹ ਪਿਆ ਪੈਂਦਾ, ਉੱਤੋਂ ਪੈਂਦੀ ਭੂਰ, ਜੱਫਾ ਜਾਫੀ ਦਾ ਤੇ ਹੰਦੇ ਹੋ ਗਏ ਦੂਰ। ਉਹ ਵੀ ਗੱਲ ਹੋਊ। ਲਓ, ਮੈਚ ਸਮਾਪਤ। ਮਾਣੂਕਿਆਂ ਵਾਲੇ ਸੱਤੇ ਦੇ ਲਈ ਸੌ ਰੁਪਏ ਦਾ ਮਾਨ ਸਨਮਾਨ।
ਲਖਵੀਰ, ਇੱਕ ਰੈਫਰੀ ਆ ਜਿਹੜੇ ਬਾਈ ਇਹ ਫੌਜੀ ਵਰਗੇ, ਇਹਨਾਂ ਨੂੰ ਵੀ ਲਿਆ ਤੇ ਰੈਫਰੀ ਦੇ ਵਰਗਿਆਂ ਨੂੰ ਲਾ ਦਿਓ ਡਿਊਟੀ। ਆਪਾਂ ਹਰ ਇੱਕ ਟੀਮ ਨੂੰ ਇਨਸਾਫ ਦੇਣਾ, ਹਰ ਟੀਮ ਆਪਣੀ ਆਪ ਦੀ ਕੋਈ ਆ।
ਲੰਡਿਆਂ ਦੇ ਪੁਆਇੰਟ, ਸੌਰੀ, ਸੈਦੋਕਿਆਂ ਦੇ ਪੁਆਇੰਟ ਨੇ ਗਿਆਰਾਂ, ਲੰਡਿਆਂ ਦੇ ਪੁਆਇੰਟ ਨੇ ਸਾਢੇ ਬਾਰਾਂ ਮੇਰੇ ਵੀਰੋ।
ਨਹੀਂ ਨਹੀਂ, ਟਾਈਮ ਨਹੀਂ, ਚਾਰੇ ਬੰਦੇ ਆਪ ਲੱਗ ਜਾਣੇ।